ਹੈਲੋ, ਪਹਿਲਾਂ ਤਾਂ ਮੈਂ ਕਰਨਾ ਚਾਹੁੰਦਾ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਇੰਨਾ ਵੀਡੀਓ ਨੂੰ ਪਿਆਰ ਦਿੱਤਾ ਤੇ ਜਿਹੜੇ ਪਿਆਰ ਦੇ ਵੀ ਰਹੇ, ਜਿਹੜੇ ਵੀਡੀਓ ਵੇਖ ਰਹੇ, ਲਾਈਕ ਕਰ ਰਹੇ, ਕਮੈਂਟ ਕਰ ਰਹੇ ਆ। ਤੇ ਤੁਸੀਂ ਵੀ ਜੁੜੇ ਰਹੋ ਆਪਣੇ ਇਸ ਚੈਨਲ Surjeet 5911 channel ਨਾਲ ਤੇ ਨਵੀਆਂ ਨਵੀਆਂ ਫੰਨੀ ਵੀਡੀਓ ਵੇਖਣ ਲਈ, ਰਿਐਕਸ਼ਨ ਹੈ ਨਾ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਪਹਿਲੀ ਵਾਰ ਜੁੜੇ। ਤੇ ਚੱਲ ਆਜੋ ਸਟਾਰਟ ਕਰਦੇ ਹਾਂ, ਠੀਕ ਹੈ ਜੀ।
ਸਰਪੰਚ ਸਾਹਿਬ, ਆਹ ਜਿਹੜਾ 10 ਲੱਖ ਰੁਪਈਆ ਆਇਆ ਵਾ, ਇਹ ਦੱਸੋ ਹੁਣ ਕਿੱਥੇ ਲਾਉਣਾ ਹੈ, ਕਿਹੜੇ ਪਿੰਡ ਦੇ ਵਿਕਾਸ ਤੇ ਲਾਉਣਾ ਕੰਮ ਦੇ?
ਤੂੰ ਐਂ ਕਰ, ਇੱਕ ਟਿੱਪਰ ਮੰਗਾ ਲਾ ਰੇਤਾ ਦਾ।
ਠੀਕ ਹੈ ਜੀ।
ਇੱਕ ਟਿੱਪਰ ਹੀ ਮੰਗਾ ਲਾ ਬਜਰੀ ਦਾ।
ਹਾਂਜੀ।
ਤੇ ਚਾਰ ਕੁ ਟਰਾਲੇ ਇੱਟਾਂ ਦੇ ਸਟਾ ਲਾ।
ਠੀਕ ਹੈ ਜੀ।
ਸਾਬੀ ਠੇਕੇਦਾਰ ਨੂੰ ਕਰ ਫੋਨ ਤੇ ਤੀਜੀ ਮੰਜ਼ਿਲ ਕਰੀਏ ਸ਼ੁਰੂ।
ਠੀਕ ਹੈ ਉਸਤਾਦ ਜੀ, ਮੈਂ ਤਾਂ ਸਰਪੰਚ ਸਾਹਿਬ ਸੋਚਿਆ ਵੀ ਆਪਾਂ ਪਿੰਡ ਦਾ ਵਿਕਾਸ ਕਰਾਂਗੇ।
ਉਹ ਪਿੰਡ ਦਾ ਵਿਕਾਸ ਵੀ ਕਰ ਲਾਂਗੇ, ਪਹਿਲਾਂ ਜਿਹੜੇ ਆਪਦੇ ਲਾਏ ਉਹ ਤਾਂ ਪੂਰੇ ਕਰ ਲਈਏ।
ਠੀਕ ਹੈ।
ਓਏ ਆਹ ਕਿੱਧਰ ਆ ਗਏ ਆ?
ਓਏ ਸਰਪੰਚਾ, ਅਸੀਂ ਲੁੱਟੇ ਗਏ, ਅਸੀਂ ਮਾਰੇ ਗਏ।
ਉਹ ਕੀ ਗੱਲ, ਪਿੰਡ 'ਚ ਬਾਹਰੋਂ ਚੋਰ ਪੈ ਗਏ ਆ?
ਉਹ ਪਿੰਡ 'ਚ ਬਾਹਰੋਂ ਕੀ ਚੋਰ ਪੈਣੇ ਆ, ਚੋਰ ਤੇ ਪਿੰਡ 'ਚ ਹੀ ਬਥੇਰੇ ਆ।
ਓਏ ਆ ਕੀ ਗੱਟੂ ਜਿਹਾ ਮੇਰੇ ਲਈ ਇਸ਼ਾਰੇ ਕਰੀ ਜਾਂਦਾ?
ਨਹੀਂ ਨਹੀਂ ਸਰਪੰਚਾ, ਤੇਰੇ ਲਈ ਕੀ ਇਸ਼ਾਰੇ ਕਰਨੇ ਆ? ਓਏ ਅਸੀਂ ਤੇ ਬੱਬੀ ਦੇ ਥੋੜੇ ਦੁਖੀ ਆ।
ਓਏ ਉਹਨੇ ਕੀ ਕਰਤਾ?
ਓਏ ਸਰਪੰਚਾ, ਉਹਨੇ ਕੀ ਕਰਨਾ ਹੈ? ਅਸੀਂ ਚੱਲੇ ਹਾਂ ਪਿੰਡੋਂ ਥੋੜੇ ਦਿਨ ਬਾਹਰ। ਅਸੀਂ ਸੋਚਿਆ ਵੀ ਘਰੇ ਬੁਲਟ ਖਲੋਤਾ ਹੈ, ਕੋਈ ਜਿੰਦਰਾ ਤੋੜ ਕੇ ਲੈ ਹੀ ਨਾ ਜਾਵੇ, ਚੱਲ ਇਹਦੇ ਘਰੇ ਲਾ ਆਉਣੇ ਆ। ਤੇ ਜਦੋਂ ਅਸੀਂ ਉਹਦੇ ਘਰੇ ਲਾਉਣ ਗਏ, ਚਾਚਾ ਘਰੇ ਹੀ ਆ?
ਓਏ ਆ ਜਾ, ਲੰਘਿਆ ਸੁੱਖਿਆ, ਘਰੇ ਹੀ ਆ।
ਉਹ ਕੀ ਹਾਲ ਚਾਚਾ ਤੇਰੇ?
ਓ ਵਧੀਆ ਪੁੱਤਰਾ, ਤੂੰ ਸੁਣਾ।
ਚਾਚਾ, ਹਵੜੇ ਜੋੜ ਕੇ ਦੋ ਪੱਖੇ ਲਾਏ ਈ।
ਓਏ ਇਹ ਵੀ ਪੁੱਤਰਾ ਇੱਕ ਸਕੀਮ ਹੀ ਆ, ਕੱਲਾ ਲਾਈਏ ਤੇ ਹਵਾ ਨਹੀਂ ਦਿੰਦਾ, ਦੋ ਜੋੜ ਕੇ ਲਾਈਏ ਤੇ ਜਦੋਂ ਜਿਹਦੀ ਹਵਾ ਬੜੀ ਦਿੰਦੇ ਆ।
ਪਾਪਾ, ਏਦਾਂ ਕਰ, ਮੰਜੇ ਨੂੰ ਸੀਟ ਬੈਲਟ ਲਵਾ ਲਾ, ਜਿੱਦਾਂ ਇਹਨਾਂ ਦੀ ਤੇਜ਼ ਹਵਾ ਨਾ, ਇਹ ਨਾ ਹੋਵੇ ਉੱਡ ਕੇ ਤੂੰ ਗਾਚੇ 'ਚ ਪਿਆ ਹੋਵੇਂ।
ਓ ਸੁੱਖਿਆ, ਤੂੰ ਦੱਸ ਕਿਵੇਂ ਆਇਆ?
ਚਾਚਾ, ਬੁਲਟ ਤੇ।
ਓ ਬੁਲਟ ਤੇ ਤਾਂ ਆਇਆ, ਕੰਮ ਕੀ ਆ?
ਚਾਚਾ, ਕੰਮ ਕੀ ਹੋਣਾ ਹੈ, ਮੈਨੂੰ ਕਿਸੇ ਨੇ ਦੱਸਿਆ ਵੀ ਬਾਬਾ ਹੈ ਕੋਈ ਰਾਜਸਥਾਨ, ਉਹ ਫਾਂਡੇ ਕਰਦਾ ਤੇ ਬੰਦੇ ਦਾ ਕੱਦ ਲੰਮਾ ਹੋ ਜਾਂਦਾ। ਮੈਂ ਕਿਹਾ ਚੱਲ ਇਹਨੂੰ ਵੀ ਦੋ ਚਾਰ ਫਾਂਡੇ ਕਰਾ ਲਾਂ, ਜੇ ਵਧ ਗਿਆ ਤੇ ਫੌਜ 'ਚ ਭਰਤੀ ਕਰਾਉਂਗਾ। ਉਹ ਨਾਲੇ ਗੱਲ ਸੁਣ ਮੇਰੀ, ਆ ਮੈਂ ਤੇਰੇ ਲਈ ਬੁਲਟ ਲਾਉਣ ਆਇਆ। ਮੈਂ ਕਿਹਾ ਮੈਂ ਚੱਲ ਜਾਣਾ, ਮਗਰੋਂ ਕੋਈ ਜਿੰਦਰਾ ਤੋੜ ਕੇ ਲੈ ਕੇ ਨਾ ਗਾਂਹ ਜਾਵੇ।
ਓ ਮੈਂ ਨਾ ਸੁੱਖਿਆ, ਹੋਰ ਕਿਸੇ ਲਈ ਲਾ ਦੇ, ਮੈਂ ਵੀ ਬਾਹਰ ਅੰਦਰ ਰਹਿਣਾ ਹੈ।
ਪਾਪਾ, ਮੁੰਡਾ ਤੇਰਾ ਤੇ 24 ਘੰਟੇ ਘਰੇ ਹੀ ਰਹਿੰਦਾ ਵਾ।
ਓਏ ਮੁੰਡੇ ਦਾ ਹੀ ਤਾਂ ਡਰ ਆ।
ਚਾਚਾ, ਕੀ ਆਖਿਆ?
ਓ ਕੁਛ ਨਹੀਂ, ਕੁਛ ਨਹੀਂ।
ਓ ਬਾਪੂ, ਕੀ ਗੱਲ ਆ?
ਲੈ ਜਿਹਦਾ ਡਰ ਸੀ ਉਹ ਆ ਹੀ ਗਈ।
ਹਾਂ ਬਾਪੂ, ਕੀ ਕਹਿੰਦਾ ਸੁੱਖਾ?
ਉਹ ਸੁੱਖੇ ਨੇ ਕੀ ਕਹਿਣਾ, ਆਂਹਦਾ ਇਹ ਬੁਲਟ ਡੱਕਣਾ ਤੁਹਾਡੇ ਲਈ, ਮੈਂ ਹੋਰ ਕਿਸੇ ਲਈ ਡੱਕ ਲੋ।
ਹੋਰ ਕਿਆ ਡੱਕ ਲੈ? ਓ ਕਮਲਿਆ, ਆ ਘਰ ਹੀ ਤੇਰਾ ਹੈ। ਆ ਬੁਲਟ ਛੱਡ, ਭਾਵੇਂ ਤੂੰ ਉਹਦਾ ਮੁੰਡਾ ਛੱਡ ਜਾ।
ਉਹ ਮੁੰਡਾ ਛੱਡ ਜਾ? ਓਏ ਮੁੰਡੇ ਬਦਲੇ ਤੇ ਮੈਂ ਰਾਜਸਥਾਨ ਚੱਲਿਆ, ਇਹਨੂੰ ਤੇ ਫਾਂਡੇ ਕਰਾਉਣੇ ਲੰਮੇ ਹੋਣ ਦੇ, ਹੋਰ ਮੈਂ ਆਪਦੇ ਆਪ ਨੂੰ ਫਾਂਡੇ ਕਰਾਉਣੇ ਆ?
ਉਹ ਜ਼ਿਆਦਾ ਨਾ ਫਾਂਡੇ ਕਰਾਈਂ, ਮੁੜ ਕੇ ਭਲਾ ਇਹਨੂੰ ਲੀੜੇ ਨਾ ਆਉਂਦੇ ਹੋਣ।
ਓਏ ਅੱਗੇ ਕਿਹੜੇ ਨੂੰ ਆਉਂਦੇ ਆ? ਓਏ ਅੱਗੇ ਵੀ ਇਸ ਤਰ੍ਹਾਂ ਜਵਾਕਾਂ ਦੇ ਲਵ ਲਬੂਕੇ ਪਾਈਦੇ ਆ।
ਉਹ ਜਵਾਕਾਂ ਦੇ ਤੇ ਆ ਜਾਂਦੇ ਆ, ਜੇ ਜ਼ਿਆਦਾ ਲੰਮਾ ਹੋ ਗਿਆ ਨਾ, ਮੁੜ ਕੇ ਲੀੜੇ ਨਹੀਂ ਲੱਭਣੇ। ਤੂੰ ਐਂ ਕਰੀਂ, ਆ ਮੋਟਰਸਾਈਕਲ ਦੀ ਚਾਬੀ ਵਿੱਚੇ ਛੱਡ ਜੀਂ, ਕਿਤੇ ਗਾਂਹ ਪਛਾਂਹ ਕਰਨਾ ਪੈਂਦਾ।
ਉਹ ਕੋਈ ਨਹੀਂ, ਚਾਬੀ ਵਿੱਚੇ ਹੀ ਆ। ਗੱਲ ਸੁਣ ਮੇਰੀ, ਆ ਲਾਗੇ ਲਾਗੇ ਜਿੱਥੇ ਮਰਜ਼ੀ ਲਈ ਫਿਰੀਂ, ਇਹਨਾਂ ਵੀ ਟਾਕੀ ਟੂਕੀ ਮਾਰ ਕੇ ਰੱਖੀਂ, ਬੜੀਆਂ ਰੀਝਾਂ ਨਾਲ ਰੱਖਿਆ ਮੈਂ।
ਠੀਕ ਆ।
ਚਲੋ ਚੱਲੀਏ।
ਬਾਪੂ, ਤੂੰ ਵੀ ਨਹੀਂ ਵੇਖ ਕੇ ਜਰਦਾ ਕਿ ਮੇਰਾ ਪੁੱਤ ਕਿਤੇ ਤਰੱਕੀ ਨਾ ਕਰ ਜੇ।
ਓਏ ਏਦਾਂ ਦੀ ਤਰੱਕੀ ਨਾਲੋਂ ਤੂੰ ਤਰੱਕੀ ਨਾ ਹੀ ਕਰੇ ਤੇ ਚੰਗਾ।
ਨਾ ਤਰੱਕੀ ਕਰੇ ਤੇ ਚੰਗਾ ਕਹਿੰਦਾ। 10 ਦਿਨ।
ਓ ਬੱਬੀ ਓਏ।
ਓਏ ਆ ਜਾ, ਸੁੱਖਿਆ ਲੰਘ ਗਿਆ। ਓ ਬੜੇ ਦਿਨ ਲਾ ਆਇਆ ਸੁੱਖਿਆ।
ਓਏ ਆਹੋ, ਇੱਕ ਦੋ ਦਿਨ ਵੱਧ ਹੀ ਲੱਗ ਗਏ ਆ।
ਓ ਮੈਂ ਤੈਨੂੰ ਉਡੀਕਣ ਡਿਆ ਹਾਂ, ਓ ਬਗਾਨੀ ਮਾਂ ਤੇ ਸਾਂਭਣੀ ਕਿਹੜੀ ਸੌਖੀ ਆ।
ਆਹੋ, ਉਹ ਤੇ ਤੇਰੀ ਗੱਲ ਠੀਕ ਆ। ਚੱਲ ਲਿਆ ਫਿਰ ਅੰਦਰੋਂ ਕੱਢ ਕੇ।
ਅੰਦਰੋਂ ਕੀ ਲਿਆਵਾਂ?
ਓਏ ਅੰਦਰੋਂ ਕੀ ਲਿਆਉਣਾ ਈ? ਮੋਟਰਸਾਈਕਲ।
ਉਹ ਕੀ ਖਲੋਤਾ? ਮੋਟਰਸਾਈਕਲ ਹੀ ਆ।
ਓਏ ਇਹ ਆ ਮੇਰਾ ਮੋਟਰਸਾਈਕਲ? ਓਏ ਆਹ ਥੋੜਾ ਮੇਰਾ ਮੋਟਰਸਾਈਕਲ।
ਉਹ ਤੇਰਾ ਹੀ ਆ।
ਬੱਲੇ ਓਏ ਤੇਰੇ, ਕਿੱਥੇ ਰਾਜਾ ਭੋਜ, ਕਿੱਥੇ ਗੰਗੂ ਤੇਲੀ।
ਉਹ ਵੀ ਸਮਝਾਉਣਾ ਮੈਂ ਤੈਨੂੰ। ਉਹ ਤੇਰਾ ਮੋਟਰਸਾਈਕਲ ਨਾ ਮੈਂ ਪ੍ਰੈਸ਼ਰ ਤੇ ਧੋਂਦਾ ਰਿਹਾ ਏ, ਤੇ ਉਹ ਖੁਰ ਖੁਰ ਕੇ ਨਾ ਬੁਲਟ ਤੋਂ ਪਲਟੀਨਾ ਰਹਿ ਗਿਆ ਏ।
ਸਦਕੇ ਓਏ ਤੇਰੀਆਂ ਚਾਤਰੀਆਂ ਦੇ, ਕਦੀ ਲੋਹਾ ਵੀ ਪਾਣੀ ਨਾਲ ਖੁਰਿਆ ਏ?
ਉਹ ਲੋਹਾ ਵੀ ਖੁਰ ਜਾਂਦਾ ਏ।
ਉਹ ਜੇ ਲੋਹਾ ਖੁਰ ਜਾਂਦਾ ਏ ਤੇ ਆਹ ਜੌਂਡੀਅਰ ਕਿਉਂ ਨਹੀਂ ਧੋਤਿਆਂ ਸ਼ਾ ਬਣਿਆ?
ਉਹ ਭਰਾਵਾ, ਜਦੋਂ ਇਹ ਨਵਾਂ ਕਢਾਇਆ ਨਾ, ਇਹ ਵੀ 4x4 ਸੀ, ਹੁਣ ਇਹ ਵੀ ਧੋ ਧੋ ਕੇ ਨਿੱਕਾ ਰਹਿ ਗਿਆ। ਉਹ ਲੈ ਜਾ ਮੋਟਰਸਾਈਕਲ ਆਪਦਾ ਤੂੰ।
ਉਹ ਮੈਂ ਨਹੀਂ ਖੜਨਾ ਕਬਾੜ ਜਿਹਾ।
ਉਹ ਚੰਗਾ, ਜੇ ਨਹੀਂ ਨਾ ਖੜਨਾ ਤੇ ਕੱਲ ਨੂੰ ਮੈਨੂੰ ਉਲਾਂਭਾ ਨਾ ਦੇਈਂ। ਜੇ ਇੱਕ ਦੋ ਵਾਰੀ ਮੈਂ ਹੋਰ ਧੋਤਾ ਨਾ ਤੇ ਪੈਡਲਾਂ ਦੀ ਸਕੂਟਰੀ ਰਹਿ ਜਾਣੀ।
ਓਏ ਸੁੱਖਿਆ, ਚੰਗਾ ਰਵੇਂਗਾ। ਆ ਪਲਟੀਨਾ ਹੀ ਲੈ ਜਾ। ਜਿਸ ਤਰ੍ਹਾਂ ਦਾ ਇਹ ਠੱਗ ਜਿਹਾ ਬੰਦਾ ਨਾ, ਬੁਲਟ ਲੈਂਦਾ ਲੈਂਦਾ ਭਲਾ ਪਲਟੀਨੇ ਤੋਂ ਨਾ ਹੱਥ ਧੋ ਬਈਂ। ਉਹ ਲਿਆ ਫੜਾ ਚਾਬੀ।
ਉਹ ਚਾਬੀ ਵਿੱਚ ਹੀ ਆ, ਮੈਂ ਨਹੀਂ ਕੱਢੀ ਕਦੀ।
ਇਹਨੂੰ ਕੱਢਣ ਦੀ ਕੀ ਲੋੜ ਆ? ਓਏ ਫਾਂਡਿਆਂ ਵਾਲਾ ਮੁੰਡੇ ਦਾ ਕੱਦ ਤੇ ਵਧਿਆ ਨਹੀਂ, ਆ ਮੋਟਰਸਾਈਕਲ ਵੀ ਛੋਟਾ ਕਰਾ ਬੈਠੇ ਆ।
ਓ ਸੁੱਖਿਆ, ਓ ਗਾਂਹ ਵੀ ਕਿਤੇ ਜਾਣਾ ਹੈ ਨਾ, ਤੇਰੇ ਲਈ ਬੂਹੇ ਖੁੱਲ੍ਹੇ ਆ, ਜਿਹੜਾ ਮਰਜ਼ੀ ਸੰਦ ਡੱਕ ਜੀਂ।
ਪਾਪਾ, ਕਿੱਥੇ ਮੋਟਰਸਾਈਕਲ ਲਈ ਫਿਰਨ ਡਿਆ ਵਾ?
ਓ ਤੈਨੂੰ ਕੀ ਦੱਸਾਂ, ਉਹ ਬੱਬੀ ਦਾ ਬੇੜਾ ਬਹਿ ਗਿਆ ਏ। ਆਪਾਂ ਉਹਦੇ ਘਰੇ ਬੁਲਟ ਡੱਕ ਕੇ ਆਏ ਨਾ, ਹੁਣ ਜਦੋਂ ਮੈਂ ਲੈਣ ਗਿਆ ਤੇ ਮੈਨੂੰ ਕਹਿੰਦਾ ਮੈਂ ਜ਼ਿਆਦਾ ਧੋਂਦਾ ਰਿਹਾ ਤੇ ਖੁਰ ਕੇ ਪਲੈਟੀਨਾ ਬਣ ਗਿਆ।
ਪਾਪਾ, ਹੁਣ ਮੈਂ ਵੀ ਨਹੀਂ ਨਹਾਇਆ ਕਰਨਾ, ਨਹਾ ਨਹਾ ਕੇ ਮੈਂ ਵੀ ਨਿੱਕਾ ਹੋ ਜਾਊਂਗਾ ਹੁਣ।
ਓਏ ਕੰਜਰਾ, ਤੂੰ ਇਹ ਤੋਂ ਨਿੱਕਾ ਹੋਰ ਕਿੰਨਾ ਕੁ ਹੋ ਜਾਏਗਾ? ਤੂੰ ਤਾਂ ਅੱਗੇ ਹੀ ਨਿੱਕਾ। ਬਾ ਸਰਪੰਚ ਵੱਲੇ ਚੱਲੀਏ। ਸਰਪੰਚਾ, ਆਹ ਕੀਤੀ ਉਹਨੇ ਕਰਤੂਤ ਮੇਰੇ ਨਾਲ। ਹੁਣ ਤੁਸੀਂ ਕਰੋ ਕੋਈ ਮਸਲੇ ਦਾ ਹੱਲ।
ਕੋਈ ਨਹੀਂ, ਕਰਾ ਦਿੰਨੇ ਤੇਰਾ ਮਸਲਾ ਹੱਲ। ਤੂੰ ਐਂ ਕਰ, ਆ ਮੋਟਰਸਾਈਕਲ ਇੱਥੇ ਖੜਾ ਰਹਿਣ ਦੇ ਤੇ ਕੱਲ ਨੂੰ ਆ ਜੀਂ, ਲੈ ਜੀਂ ਬੁਲਟ ਆਪਦਾ।
ਚੱਲ ਓਏ।
ਸਰਪੰਚ ਸਾਹਿਬ, ਚੱਲੀਏ ਬੱਬੀ ਉਸਤਾਦ ਵੱਲ ਤੇ ਕਰਾਈਏ ਇਹਨਾਂ ਦਾ ਮਸਲਾ ਹੱਲ।
ਉਹ ਤੂੰ ਸ਼ਦਾਈ ਹੋ ਗਿਆ? ਆ ਮੋਟਰਸਾਈਕਲ ਗਾਂਹ ਅੰਦਰ ਲਾ, ਇੱਥੇ ਪੱਠੇ ਪੁੱਠੇ ਲਿਆ ਕਰੀਂ। ਉਹਨੇ ਆਪਾਂ ਨੂੰ ਪੁੱਛ ਕੇ ਦਿੱਤਾ ਸੀ? ਦਵਾ ਦਾਂਗੇ ਕੋਈ ਨਹੀਂ ਉਹਨੂੰ ਵੀ।
ਪਾਪਾ, ਮੈਨੂੰ ਤਾਂ ਲੱਗਦਾ ਸਰਪੰਚ ਵੀ ਠੱਗ ਜਾਊ। ਮੋਟਰਸਾਈਕਲ ਲੈ ਲਾ, ਇਹ ਨਾ ਹੋਏ ਪਲੈਟੀਨੇ ਤੇ ਹੋ ਜਾਈਏ।
ਉਹ ਨਹੀਂ ਨਹੀਂ, ਉਹ ਆਂਹਦਾ ਕਰਾ ਦੂੰਗਾ ਫੈਸਲਾ। ਜੋਰਿਆ ਸਰਪੰਚ ਆਪਣੇ ਪਿੰਡ ਦਾ ਚੰਗਾ, ਸਾਰੇ ਕੰਮ ਕਰਾਉਂਦਾ।
ਸਹੀ ਗੱਲ ਹੈ ਪਾਪਾ।
ਉਹ ਚੰਗਾ ਫਿਰ ਮੈਂ ਨਾ ਉਧਰੋਂ ਆਵਾਂ ਮਾੜਾ ਜਿਹਾ। ਯਾ ਬਲਾ ਫੇਰ ਆ ਗਈ ਅੱਜ।
ਹੋਰ ਸਰਪੰਚਾ?
ਉਹ ਵਧੀਆ ਸੁੱਖਿਆ, ਕਿੱਧਰ ਆਉਣੇ ਹੋਏ?
ਸਰਪੰਚਾ, ਆਪੇ ਤਾਂ ਆਖਿਆ ਉਹ ਕੱਲ ਨੂੰ ਆ ਜੀਂ, ਤੇਰਾ ਕਰਾ ਦੂੰ ਫੈਸਲਾ।
ਉਹ ਮੈਂ ਗਿਆ ਹਾਂ ਬੱਬੀ ਵੱਲੇ, ਉਹ ਨਹੀਂ ਆਉਂਦਾ ਕਿਸੇ ਨਿਆਂ ਤੇ। ਤੂੰ ਐਂ ਕਰ, ਮੋਟਰਸਾਈਕਲ ਲੈ ਜਾ ਆਪਦਾ।
ਉਹ ਕਿੱਥੇ ਮੋਟਰਸਾਈਕਲ?
ਉਹ ਵੇਹਣਾ ਕੀ ਆ ਵੇ, ਸਾਹਮਣੇ ਖਲੋਤਾ।
ਓਏ ਆ, ਓਏ ਇਹ ਤਾਂ ਸਰਪੰਚਾ ਸਾਈਕਲ ਹੀ ਆ, ਮੋਟਰ ਕਿੱਥੇ ਆ?
ਉਹ ਸ਼ਦਾਈ ਆ ਬੰਦਾ ਈ ਮੇਰਾ, ਇਹਨੇ ਮੇਰੇ ਬਿਨ ਪੁੱਛਿਆਂ ਦੋ ਤਿੰਨ ਵਾਰੀ ਧੋਤਾ ਈ। ਉਹ ਮੋਟਰਸਾਈਕਲ ਤੋਂ ਸਾਈਕਲ ਰਹਿ ਗਿਆ। ਉਹ ਵੇਹਣਾ ਕੀ ਆ, ਲੈ ਜਾ, ਜਿਹਨੇ ਇੱਕ ਅੱਧੀ ਵਾਰ ਹੋਰ ਧੋਤਾ, ਇਹ ਵੀ ਨਹੀਂ ਰਹਿਣਾ।
ਕੋਈ ਨਹੀਂ ਸਰਪੰਚਾ, ਬੱਬੀ ਨੇ ਤਾਂ ਧੱਕਾ ਕੀਤਾ ਹੀ ਕੀਤਾ ਸੀ, ਪਰ ਤੂੰ ਤਾਂ ਉਹ ਤੋਂ ਵੀ ਟਪਾ ਦੀ, ਤੂੰ ਤਾਂ ਧੱਕਮ ਧੱਕਾ ਹੀ ਕਰਤਾ। ਆਪੇ ਪਛਾਣੂ ਤੈਨੂੰ ਰੱਬ।
ਪਾਪਾ ਸੁਣਾ, ਇਹ ਤਾਂ ਮੈਂ ਡੱਕਿਆ ਸੀ। ਹੁਣ ਮਾਰ ਲਾ ਬੁਲਟ ਦੀ ਕਿੱਕ।
ਸਰਪੰਚ ਸਾਹਿਬ, ਮੈਂ ਕਿਹੜੇ ਵੇਲੇ ਮੋਟਰਸਾਈਕਲ ਧੋਤਾ ਸੀ?
ਉਹ ਸ਼ਦਾਈਆ, ਬੜਾ ਕੁਝ ਕਰਨਾ ਪੈਂਦਾ ਵਾ।
ਨਾਲੇ ਸਰਪੰਚ ਸਾਹਿਬ, ਇੰਨੀਆਂ ਠੱਗੀਆਂ ਨਾ ਮਾਰਿਆ ਕਰੋ, ਠੱਗਾਂ ਨੂੰ ਕੀੜੇ ਬੜੇ ਪੈਂਦੇ ਹੁੰਦੇ ਜੇ।
ਤੂੰ ਕੀ ਬੋਲਦਾ ਓਏ? ਤਨਖਾਹ ਲੈਣੀ ਕਿ ਨਹੀਂ ਇਸ ਮਹੀਨੇ ਦੀ?
ਉਹ ਨਹੀਂ ਨਹੀਂ, ਮੈਂ ਤੇ ਠੱਗਾਂ ਦੀ ਗੱਲ ਕਰਨ ਡਿਆ, ਤੁਹਾਡੀ ਥੋੜ੍ਹੀ ਗੱਲ ਕੀਤੀ ਆ।
ਅੱਛਾ ਅੱਛਾ, ਅੱਛਾ ਮੈਂ ਹੋ ਆਵਾਂ ਉਧਰੋਂ ਮਾੜਾ ਜਿਹਾ, ਮਗਰੋਂ ਕੰਮ ਕੁਮ ਵੇਖ ਲਈਂ ਸਾਰਾ।
ਸੁੱਖਿਆ, ਬੜਾ ਪਿਓ ਪੁੱਤਾਂ ਨੇ ਮੂੰਹ ਸੁੱਟਿਆ ਜੇ।
ਓਏ ਮੂੰਹ ਹੀ ਸੁੱਟਣਾ, ਸਾਡੇ ਨਾਲ ਤਾਂ ਹੋਈ ਜੱਗੋਂ ਤੇਰਵੀਂ ਆ।
ਤੇ ਦੱਸੋ ਤਾਂ ਸਹੀ, ਹੋਇਆ ਕੀ ਆ?
ਪਹਿਲਾਂ ਬੱਬੀ ਮਰ ਗਿਆ ਸੀ, ਹੁਣ ਸਰਪੰਚ ਮਰ ਗਿਆ ਈ।
ਅੱਛਾ, ਚੱਲ ਫਿਰ ਮੈਂ ਅਫਸੋਸ ਕਰ ਆਵਾਂ।
ਓ ਗੱਲ ਤੇ ਸੁਣ, ਉਹ ਪਹਿਲਾਂ ਬੱਬੀ ਨੇ ਸਾਡਾ ਬੁਲਟ ਘੁੱਟ ਲਿਆ ਈ, ਹੁਣ ਸਰਪੰਚ ਨੇ ਪਲੈਟੀਨਾ ਘੁੱਟ ਲਈ। ਅਸੀਂ ਕਿਹੜੇ ਖੂਹ 'ਚ ਮਰੀਏ?
ਚਲੋ ਘਬਰਾਓ ਨਾ, ਮੇਰੇ ਕੋਲ ਹੈਗਾ ਇੱਕ ਬੰਦਾ, ਉਹ ਤੁਹਾਡੇ ਮੋਟਰਸਾਈਕਲ ਦੋਵੇਂ ਦਵਾ ਸਕਦਾ ਏ।
ਓਏ ਉਹ ਕਿਹੜਾ?
ਰੱਤਾ।
ਉਹ ਕਿੱਥੇ ਮਿਲੂਗਾ?
ਆਪਦੇ ਘਰੇ ਹੀ ਹੁੰਦਾ ਐ ਹਲੇ ਉਹ।
ਚੱਲ ਠੀਕ ਐ।
ਠੀਕ।
ਚੱਲ ਓਏ।
ਓ ਰੱਤੇ ਭਾ।
ਆ ਗਿਆ ਰੱਤੇ ਕੋਲ।
ਆ ਜਾ ਸੁੱਖਿਆ, ਲੰਘ ਗਿਆ।
ਰੱਤੇ ਭਾ।
ਓਏ ਆਹ ਕੀ ਬਣਾਇਆ ਏ?
ਪਾਪਾ, ਇਹ ਜੇ ਪਹਿਲਾਂ ਫਾਹ ਲੈਣ ਨੂੰ ਫਿਰਦਾ, ਇਹਨੇ ਸਾਡਾ ਕੰਮ ਕੀ ਕਰਨਾ ਵਾ?
ਓ ਨਹੀਂ ਨਹੀਂ, ਆ ਜਾ।
ਫਾਹਾ ਲੈਣ ਫਿਰਦਾ।
ਤੁਸੀਂ ਦੋਵੇਂ ਪਿਓ ਪੁੱਤ ਕਿੱਦਾਂ ਮੂੰਹ ਜਿਹਾ ਲਮਕਾ ਕੇ ਤੁਰੇ ਆਉਂਦੇ?
ਓ ਰੱਤਿਆ, ਅਸੀਂ ਤੇ ਸੁਣਿਆ ਸੀ ਵੀ ਸਭ ਤੋਂ ਤੇਜ਼ ਬੰਦਾ ਪਿੰਡ 'ਚ ਰੱਤਾ ਹੀ ਆ, ਪਰ ਸਾਨੂੰ ਤੇ ਹੁਣ ਪਤਾ ਲੱਗਾ ਕਿ ਤੇਰੇ ਨਾਲੋਂ ਵੀ ਤੇਜ਼ ਦੁਨੀਆ ਹੈਗੀ ਆ।
ਓ ਮੇਰੇ ਤੋਂ ਤੇਜ਼ ਕਿਹੜਾ ਜੰਮ ਪਿਆ ਪਿੰਡ 'ਚ?
ਬੱਬੀ ਤੇ ਸਰਪੰਚ। ਓਏ ਬੱਬੀ ਨੇ ਪਹਿਲਾਂ ਮੇਰਾ ਬੁਲਟ ਘੁੱਟ ਲਿਆ ਤੇ ਸਰਪੰਚ ਨੇ ਹੁਣ ਪਲੈਟੀਨਾ ਘੁੱਟ ਲਿਆ।
ਅੱਛਾ, ਇਹ ਗੱਲ ਆ। ਜੇ ਤੇਰੀਆਂ ਦੋਵੇਂ ਚੀਜ਼ਾਂ ਦਵਾ ਦਈਏ, ਮੰਨੇਗਾ ਰੱਤੇ ਨੂੰ?
ਰੱਤਿਆ ਮੰਨੂਗਾ, ਉਹ ਮੈਂ ਤਾਂ ਤੈਨੂੰ ਪੂਜੂਗਾ।
ਦੱਸ ਫਿਰ ਪਹਿਲਾਂ ਕਿਹਦੇ ਕੋਲ ਜਾਣਾ?
ਪਹਿਲਾਂ ਸਰਪੰਚ ਵੱਲੇ ਚੱਲੀਏ।
ਤੁਸੀਂ ਜਾਓ ਘਰੇ, ਮੈਂ ਆਉਣਾ 2 ਕੁ ਘੰਟੇ ਨੂੰ, ਫਿਰ ਚੱਲਦੇ ਆਂ ਆਪਾਂ।
ਚੱਲ ਪਾਪਾ।
ਚੰਗਾ ਫਿਰ।
ਉਹ ਰੱਤੇ ਤੋਂ ਤੇਜ਼ ਤੇ ਅਸਮਾਨੀ ਬਿਜਲੀ ਨਹੀਂ ਹੋ ਸਕੀ, ਇਹ ਕਿੱਥੋਂ ਆ ਗਏ ਬੱਬੀ ਤੇ ਸਰਪੰਚ? ਸਰਪੰਚਾ, ਧਿਆ ਲਾ ਸ਼ਾਮਾਂ ਤੱਕ ਜਿਹੜਾ ਦੇਵੀ ਦੇਵਤਾ ਧਿਆਉਣਾ, ਰੱਤਾ ਤੇਰਾ ਕਾਲ ਬਣ ਕੇ ਆਉਣਾ।
ਰੱਤਾ ਤੇਰਾ ਕਾਲ।
ਉਹ ਤੁਸੀਂ ਇੱਥੇ ਹੀ ਖਲੋ ਜਾਓ।
ਉਹ ਕਿਉਂ?
ਉਹ ਜੇ ਤੁਹਾਨੂੰ ਉਹਨੇ ਵੇਖ ਲਿਆ, ਉਹਨੂੰ ਸਾਰੀ ਗੱਲ ਦੀ ਸਮਝ ਲੱਗ ਜਾਣੀ ਆ, ਮੇਰੀ ਸਾਰੀ ਸਕੀਮ ਖਰਾਬ ਕਰ ਦੋਗੇ।
ਚੱਲ ਠੀਕ ਆ।
ਪਾਪਾ, ਆ ਚਵਲ ਜਿਹਾ ਸਾਡਾ ਕੰਮ ਕਰਾ ਦਊਗਾ?
ਓਏ ਕਰਾ ਦੂਗਾ, ਉਹ ਚਵਲਾਂ ਤੋਂ ਚਵਲ ਹੀ ਸੂਤਰ ਆਉਂਦੇ ਹੁੰਦੇ ਆ।
ਓਏ ਆ ਗਾਂਹ ਮਾਰ ਕੱਪੜਾ ਮਾੜਾ ਜਿਹਾ।
ਹੋਰ ਜੀ ਸਰਪੰਚ ਸਾਹਿਬ, ਕੀ ਹਾਲ ਜੇ?
ਉਹ ਰੱਤਿਆ, ਕਿੱਧਰ ਆਉਣੇ ਹੋਏ?
ਉਹ ਸਰਪੰਚ ਸਾਹਿਬ, ਗੱਜਣ ਦੀ ਨੂੰਹ ਦੇ ਬੱਚਾ ਹੋਣ ਵਾਲਾ ਆ, ਉਹ ਕਹਿੰਦੇ ਸਰਪੰਚ ਕੋਲੋਂ ਗੱਡੀ ਲੈ ਕੇ ਹਸਪਤਾਲ ਜਾਣਾ ਵਾ।
ਉਹ ਬੱਚਾ ਹੋਣ ਵਾਲਾ ਤਾਂ ਉਹ ਕਿਰਾਏ ਤੇ ਗੱਡੀ ਲੈ ਜਾਣ ਕੋਈ ਪੈਸੇ ਦੇ ਕੇ।
ਠੀਕ ਆ ਫਿਰ, ਵੋਟਾਂ ਵੀ ਪੈਸੇ ਲੈ ਕੇ ਪਾ ਦੇਣਗੇ। ਉਹ 27 ਵੋਟਾਂ ਆ ਗੱਜਣ ਦੇ ਟੱਬਰ ਦੀਆਂ, ਜੇ ਉਹਦੇ ਘਰੇ ਕੋਈ ਬੱਚਾ ਹੋਊਗਾ ਤੇ ਤੇਰੀ ਵੋਟ ਵਧਣੀ ਆ। ਮੈਂ ਜਾ ਕੇ ਕਹਿ ਦਿੰਦਾ ਪੈਸੇ ਖਰਚ ਲਓ।
ਉਹ ਰੱਤਿਆ, ਗੱਲ ਸੁਣ, ਉਹ ਫੜਾ ਚਾਬੀ ਇੱਧਰ, ਬਾਅਦ 'ਚ ਗੱਡੀ ਸਾਫ਼ ਕਰ ਲਈਂ। ਆ ਲੈ ਜਾ ਰੱਤਿਆ ਤੂੰ।
ਉਹ ਕੋਈ ਨਹੀਂ ਸਰਪੰਚਾ, ਆਉਣ ਲੱਗਿਆ ਧਵਾ ਲਿਆਉਂਗਾ ਮੈਂ।
ਸਿਰਾ ਵੀਡੀਓ ਯਾਰ, ਕਿਆ ਬਾਤ ਹੈ, ਕਮਾਲ ਹੈ।
ਉਹ ਚਲਾ, ਆਪਾਂ ਚੱਲੀਏ।
ਆ ਰੱਤਾ ਆ, ਰੱਤਾ ਵਾਕਈ ਰੱਤਾ ਆ। ਮਰੂਤੀ ਕਰ ਲੈਂਦਾ।
ਉਹ ਪਤਾ ਕਰ, ਘਰੇ ਚਾਹ ਬਣੀ ਕਿ ਨਹੀਂ ਹਲੇ?
ਲਓ ਜੀ ਸਰਪੰਚ ਸਾਹਿਬ, ਬਹੁਤ ਮਿਹਰਬਾਨੀ ਤੁਹਾਡੀ, ਬੜਾ ਕੰਮ ਸੌਰਿਆ ਜੀ।
ਓ ਇਹ ਕੀ ਆ?
ਆ ਤੁਹਾਡੀ ਗੱਡੀ ਆ।
ਉਹ ਸ਼ਦਾਈ ਹੋ ਗਿਆ? ਤੈਨੂੰ ਖੋਤੇ ਘੋੜੇ ਕੋਈ ਫਰਕ ਨਹੀਂ ਨਜ਼ਰ ਆਉਂਦਾ? ਕਿੱਥੇ ਬਲੈਰੋ, ਕਿੱਥੇ ਆਲਟੋ।
ਉਹ ਸਰਪੰਚ ਸਾਹਿਬ, ਤੁਹਾਡੀ ਗੱਡੀ ਆ, ਆਉਣ ਲੱਗਿਆ ਮੈਂ ਪਾਣੀ ਨਾਲ ਧਵਾਈ ਸੀ ਤੇ ਖੁਰ ਕੇ ਇੰਨੀ ਕੁ ਰਹਿ ਗਈ ਆ।
ਉਹ ਗੱਡੀਆਂ ਵੀ ਕਿਤੇ ਪਾਣੀ ਨਾਲ ਖੁਰੀਆਂ? ਤੈਨੂੰ ਕਿਹਨੇ ਕਹਿਤਾ?
ਓ ਸੁੱਖਿਆ, ਆ ਦੱਸੀਂ ਸਰਪੰਚ ਸਾਹਿਬ ਨੂੰ, ਗੱਡੀਆਂ ਪਾਣੀ ਮਾਰਿਆ ਖੁਰਦੀਆਂ ਵਾ।
ਸਿਰਾ ਲਾਤਾ।
ਸਰਪੰਚਾ, ਜੇ ਬੱਬੀ ਘਰ ਬੁਲਟ ਧੋਤਿਆਂ ਪਲੈਟੀਨਾ ਬਣ ਸਕਦਾ ਏ,
ਤੇਰੇ ਘਰੇ ਪਲੈਟੀਨਾ ਧੋਤਿਆਂ ਸਾਈਕਲ ਬਣ ਸਕਦਾ,
ਤੇ ਬਲੈਰੋ ਧੋਤਿਆਂ ਆਲਟੋ ਕਿਉਂ ਨਹੀਂ ਬਣ ਸਕਦੀ?
ਚੱਲ ਓਏ।
ਸਰਪੰਚਾ, ਚੈੱਕ ਕਰਕੇ ਵੇਖ ਲਾ, ਆਂਡੇ ਵਾਂਗੂ ਲਿਸ਼ਕਦੀ ਕਿ ਨਹੀਂ? ਅਜੇ ਤੇ ਬੰਪਰ ਵੀ ਚਿੱਟਾ ਕਰ ਦੇਣਾ ਸੀ, ਮੈਂ ਕਿਹਾ ਹੋਰ ਨਾ ਛੋਟੀ ਹੋ ਜੇ।
ਹੁਣ ਮਿਲਿਆ ਈ ਸ਼ੇਰ ਨੂੰ ਸਵਾ ਸ਼ੇਰ।
ਉਹ ਕਿੰਨੀ ਗਰਮੀ ਆ, ਬੱਸ ਅਜੇ ਆਉਣ ਨਹੀਂ ਡਈ। ਮੁੰਡਿਆ, ਮੈਂ ਤੈਨੂੰ ਆਖਿਆ ਮੋਟਰਸਾਈਕਲ ਕੱਢ ਲਾ।
ਉਹ ਤੈਨੂੰ ਬੜਾ ਪਤਾ, ਆ ਜਾਂਦੀ ਬੱਸ, ਜੇਰਾ ਕਰ ਲਾ।
ਚਾਚਾ ਇੱਥੇ ਬੈਠੇ।
ਓਏ ਅਲਗੋਂ ਕੋਠੀ ਤੱਕ ਚੱਲੇ ਹਾਂ ਦਵਾਈ ਲੈਣ।
ਕਾਹਤੇ ਜਾਣਾ?
ਉਹ ਬੱਸ ਤੇ।
ਇੰਨੀ ਗਰਮੀ 'ਚ ਬੱਸ ਤੇ ਜਾਣਾ ਵਾ? ਅਸੀਂ ਭਿੱਖੀਵਿੰਡ ਚੱਲੇ ਆਂ, ਤੂੰ ਸਾਡੇ ਨਾਲ ਬਹਿ, ਆਉਂਦਿਆਂ ਦਵਾਈ ਦਵਾ ਕੇ ਤੈਨੂੰ ਘਰੇ ਲਾਹ ਜਾਂਗੇ।
ਉਹ ਚੱਲ ਠੀਕ ਆ ਬਾਪੂ, ਬਹਿ ਤੂੰ ਇਹਨਾਂ ਨਾਲ।
ਚੱਲ ਪੁੱਤਰਾ।
ਬਹਿ ਗਿਆ?
ਬਹਿ ਗਿਆ।
ਓ ਚਾਚਾ, ਤੇਰੇ ਗੋਚਰਾ ਕੰਮ ਪੈ ਗਿਆ, ਮੈਂ ਤੇਰੇ ਮੁੰਡੇ ਤੋਂ ਬੁਲਟ ਲੈਣਾ ਏ। ਜੇ ਤੂੰ ਮੇਰਾ ਸਾਥ ਦੇਵੇਂ ਨਾ ਤੇ ਮੈਂ ਲੈ ਸਕਦਾ।
ਓ ਪੁੱਤਰਾ, ਮੈਂ ਤਾਂ ਉਤੋਂ ਅੱਗੇ ਬੜਾ ਦੁਖੀ ਆ, ਤੂੰ ਹੁਕਮ ਕਰ, ਕਰਨਾ ਕੀ ਆ?
ਕੰਨ ਕਰ ਫਿਰ।
ਉਹ ਠੀਕ ਆ, ਠੀਕ ਆ ਪੁੱਤਰਾ, ਮੈਂ ਤੇਰੇ ਨਾਲ ਆ।
ਠੀਕ ਆ ਚਾਚਾ। ਚੰਗਾ ਚਾਚਾ, ਅਸੀਂ ਚੱਲਦੇ ਆਂ।
ਉਹ ਤੁਸੀਂ ਤੇ ਆ ਗਏ ਜੋ, ਮੇਰਾ ਬਾਪੂ ਕਿੱਥੇ ਆ?
ਤੇ ਆਹ ਕੌਣ ਆ? ਤੇਰਾ ਹੀ ਬਾਪੂ ਆ।
ਮੇਰਾ ਬਾਪੂ?
ਆਹੋ, ਤੇਰਾ ਹੀ ਬਾਪੂ ਆ। ਜਾ ਪਾਣੀ ਦਾ ਗਲਾਸ ਲੈ ਕੇ ਆ।
ਉਹ ਮਾਰ ਕੇ ਚਪੇੜ ਤੇ ਬੱਤੀ ਦੇ ਬੱਤੀ ਬਾਹਰ ਕੱਢ ਦੂੰਗਾ, ਵੱਡਾ ਤੂੰ ਬਾਪੂ। ਉਹ ਸਹੀ ਸਹੀ ਦੱਸ, ਮੇਰਾ ਬਾਪੂ ਕਿੱਥੇ ਆ?
ਓ ਧਿਆਨ ਨਾਲ ਅੱਖਾਂ ਖੋਲ੍ਹ ਕੇ ਵੇਖ, ਤੇਰਾ ਹੀ ਬੁੜ੍ਹਾ ਆ। ਰਾਹ 'ਚ ਤੁਰੇ ਆਉਂਦਿਆਂ ਕਹਿੰਦਾ ਮੈਨੂੰ ਗਰਮੀ ਬੜੀ ਲੱਗਦੀ ਆ। ਮੋਟਰ ਚੱਲਦੀ ਵੇਖ ਕੇ ਕਹਿੰਦਾ ਮੈਂ ਨਹਾਉਣਾ ਵਾ। ਅਜੇ ਚਬੱਚੇ 'ਚ ਵੜ ਕੇ ਦੋ ਹੀ ਟੁੱਬੀਆਂ ਲਾਈਆਂ, ਅਸੀਂ ਦਬਾ ਦਬ ਬਾਹਰ ਕੱਢ ਲਿਆ। ਜੇ ਕਿਤੇ ਇੱਕ ਟੁੱਬੀ ਹੋਰ ਲਾ ਦਿੰਦਾ ਨਾ, ਤੇ ਖੁਰ ਕੇ ਇੰਨਾ ਵੀ ਨਹੀਂ ਸੀ ਬਚਣਾ।
ਉਹ ਕਿਤੇ ਬੰਦੇ ਪਾਣੀ ਨਾਲ ਖੁਰਦੇ ਆ?
ਜੇ ਲੋਹਾ ਧੋਤਿਆਂ ਪਾਣੀ ਨਾਲ ਖੁਰ ਸਕਦਾ ਸੀ, ਸਰੀਰ ਤਾਂ ਫਿਰ ਮਿੱਟੀ ਆ। ਓ ਨਾਲੇ ਤੈਨੂੰ ਤਾਂ ਜ਼ਿਆਦਾ ਪਤਾ ਹੋਣਾ ਚਾਹੀਦਾ ਏ, ਤੇਰੇ ਘਰੇ ਤਾਂ ਬੁਲਟ ਧੋਤਿਆਂ ਖੁਰ ਗਿਆ ਸੀ ਪਾਣੀ ਨਾਲ।
ਉਹ ਮੈਨੂੰ ਬੰਦਿਆਂ ਵਾਂਗੂੰ ਦੱਸ ਦੇ, ਨਹੀਂ ਤਾਂ ਮੈਂ ਸਰਪੰਚ ਨੂੰ ਸੱਦ ਲੈਣਾ ਈ।
ਜਾ ਸੱਦ ਲੈ ਸਰਪੰਚ ਨੂੰ, ਸਰਪੰਚ ਬਹੁਤ ਪੱਧਰਾ।
ਲੈ ਆ ਗਏ ਸਰਪੰਚ।
ਉਹ ਸੁੱਖਿਆ, ਮੈਂ ਤੇਰੇ ਲਈ ਚੱਲਿਆ ਹਾਂ। ਉਹ ਰਾਹ 'ਚ ਮੈਨੂੰ ਕਿਸੇ ਨੇ ਦੱਸਿਆ ਉਹਦਾ ਬੱਬੀ ਲੈ ਗਿਆ ਵਾ।
ਉਹ ਚੰਗਾ ਆ ਸਰਪੰਚਾ ਤੂੰ ਆ ਗਿਆ। ਉਹ ਚੰਗਾ ਭਲਾ ਮੇਰਾ ਬਾਪੂ ਲੈ ਗਿਆ ਈ, ਤਾਂ ਜਵਾਕ ਜਿਹਾ ਲੈਣ ਕਹਿੰਦਾ ਤੇਰਾ ਬਾਪੂ ਆ, ਆ ਤੇਰਾ ਬਾਪੂ ਪਾਣੀ ਨਾਲ ਖੁਰ ਗਿਆ।
ਓਏ ਦੱਸਣ ਕਿਹਨੂੰ ਡਿਆ ਏਂ? ਓਏ ਸਰਪੰਚ ਘਰੇ ਤੇ ਪਾਣੀ ਨਾਲ ਖੁਰ ਕੇ ਪਲਟੀਨੇ ਤੋਂ ਸਾਈਕਲ ਬਣਿਆ ਸੀ, ਤੇ ਨਾਲੇ ਤੇਰੇ ਘਰੇ ਵੀ ਬੁਲਟ ਖੁਰ ਕੇ ਪਲਟੀਨਾ ਬਣਿਆ ਸੀ।
ਸੁੱਖਿਆ, ਲੱਗ ਗਿਆ ਮੈਨੂੰ ਪਤਾ। ਮੈਂ ਤੈਨੂੰ ਤੇਰਾ ਬੁਲਟ ਦੇ ਦੇਣਾ, ਤੂੰ ਸਹੀ ਸਹੀ ਦੱਸ ਮੇਰਾ ਬਾਪੂ ਕਿੱਥੇ ਆ?
ਓਏ ਇਹੋ ਹੀ ਆ ਤੇਰਾ ਬਾਪੂ।
ਉਹ ਸੁੱਖਿਆ, ਖੁੱਲ ਗਈਆਂ ਇਹਦੀਆਂ ਅੱਖਾਂ, ਹੋ ਗਿਆ ਇਹਨੂੰ ਆਪਦੀ ਗਲਤੀ ਦਾ ਅਹਿਸਾਸ, ਤੇ ਕਰ ਦੇ ਇਹਨੂੰ ਮਾਫ।
ਸੁੱਖਿਆ, ਉਹ ਪਲਟੀਨਾ ਬਾਹਰ ਖਲੋਤਾ ਈ ਤੇਰਾ। ਉਹ ਮੈਨੂੰ ਪਤਾ ਲੱਗ ਗਿਆ, ਬੇਈਮਾਨੀ ਨਾਲ ਪੂਰੀਆਂ ਨਹੀਂ ਪੈਂਦੀਆਂ।
ਗੱਲ ਸੁਣ ਲਓ ਓਏ ਵੱਡਿਓ ਚਾਦਰੋ, ਠੱਗੀਆਂ ਮਾਰ ਕੇ ਸਾਰੀ ਜ਼ਿੰਦਗੀ ਘਰ ਨਹੀਂ ਚੱਲਦੇ। ਨਾਲੇ ਠੱਗੀਆਂ ਮਾਰਨ ਵਾਲੇ ਬਾਅਦ ਚੋਂ ਘਾਟਾ ਹੀ ਖਾਂਦੇ ਆ। ਜਿੰਨਾ ਰੱਬ ਨੇ ਦਿੱਤਾ ਹੋਵੇ ਨਾ, ਓਨੇ 'ਚ ਹੀ ਸੰਤੁਸ਼ਟ ਰਹਿਣਾ ਚਾਹੀਦਾ। ਲਾਲਚ ਤੇ ਬੰਦੇ ਨੂੰ ਅੰਨ੍ਹਾ ਕਰ ਦਿੰਦਾ ਹੈ।
ਲਿਆ ਫਿਰ ਬੁਲਟ ਦੀ ਚਾਬੀ।
ਉਹ ਨਹੀਂ ਨਹੀਂ, ਰੁਕ ਜਾਓ, ਰੁਕ ਜਾਓ, ਗਰਮੀ ਬੜੀ ਆ, ਬਹੋ ਉੱਥੇ। ਜਾ ਮੁੰਡਿਆ, ਠੰਡੇ ਦੀ ਬੋਤਲ ਫਰਿੱਜ 'ਚ 2 ਲੀਟਰ ਵਾਲੀ ਲੱਗੀ, ਕੱਢ ਕੇ ਲਿਆ। ਪਿਆਈਏ ਇਹਨਾਂ ਨੂੰ। ਚਲੋ।
ਫੜ ਬਾਪੂ, ਪਾ ਗਲਾਸ ਆ ਠੰਡਾ।
ਹੈਂ? ਬੋਤਲ ਤਾਂ 2 ਲੀਟਰ ਵਾਲੀ ਸੀ, ਆਹ ਕੀ ਲੈ ਆਇਆ?
ਓ ਬਾਪੂ, ਉਹ ਫਰਿੱਜ ਦੀ ਤਾਰ ਲੱਥੀ ਰਹੀ ਤੇ ਉਹ ਠੰਡੀ ਨਹੀਂ ਹੋਈ, ਤੇ ਵਾਟਰ ਕੂਲਰ ਦਾ ਪਾਣੀ ਠੰਡਾ ਹੈ, ਉਹ ਚ ਮੈਂ ਠੰਡੀ ਲਾਤੀ ਤੇ ਖੁਰ ਖੁਰ ਏਡੀ ਰਹਿ ਗਈ।
ਉਹ ਦੁਰ ਫਿੱਟੇ ਮੂੰਹ ਤੇਰਾ, ਕੁੱਤੇ ਦੀ ਪੂਛ ਵੀ ਕਦੀ ਸਿੱਧੀ ਹੋਈ ਆ?
ਉਹ ਸਾਲਾ ਹੈ ਝੁਰਲੂ ਹੈ।
ਸਿਰਾ ਜਿਹੜੇ ਚੈਨਲ ਤੇ ਪਹਿਲੀ ਵਾਰ ਜੁੜੇ ਆ, ਚੈਨਲ ਸਬਸਕ੍ਰਾਈਬ ਕਰਕੇ ਜਾਇਓ, ਠੀਕ ਹੈ ਜੀ। ਤੇ ਕਮੈਂਟ ਕਰਕੇ ਦੱਸੋ ਵੀਡੀਓ ਕਿੱਦਾਂ ਲੱਗੀ, ਠੀਕ ਹੈ ਜੀ। ਤੇ ਲਾਈਕ ਜ਼ਰੂਰ ਕਰਿਓ ਇੱਕ।